ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ, ਇਹ ਨਹੀਂ ਉਹਨਾਂ ਨੇ ਤੇ ਇੰਨੀ ਗੱਲ ਕਹਿ ਕੇ ਚਲੇ ਗਏ।
ਕੋਈ ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਰੀ।
ਕੀ ਅਹ, ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨੇ ਬਰਸੀ ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ ਜੀ। ਤੇ ਅ, ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਨਾਨਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਕਿਹਾ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਅ, ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰੇ ਡੇਰਾ ਬਾਬਾ ਨਾਨਕ?
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ ਤੇ ਕਦੋਂ ਦੇ ਅ, ਚੌੜਾ ਜੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਅ, ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅ, ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਸਮਾਗਮਾਂ ਤੇ ਜਾਂ ਕੋਈ ਧਾਰਮਿਕ ਸਮਾਗਮਾਂ ਤੇ, ਤਾਂ ਇਹ ਹੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ।
ਭਾਈ ਸਾਹਿਬ ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੜੀ ਆ, ਕੀ ਕਰ ਛੜੀ।
ਲੇਕਿਨ ਜਿਹੜੀ ਇੱਕ ਇਹ ਗੱਲ ਸਾਹਮਣੇ ਆ
ਗਲਤ ਗਲਤ ਜਾਂ ਠੀਕ, ਇਸ ਬਾਰੇ ਬੋਲਣਾ ਨਹੀਂਗਾ।
ਆਹੋ
ਰਹੀ ਹੈ ਕਿ ਉਹਨਾਂ ਵੱਲੋਂ ਉੱਥੇ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਆਹੋ।
ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ। ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਉਹ ਬੋਰੀ ਪਰਾਂ ਕਰਦੀ ਪੱਟੀ।
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੇ ਔਰ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ, ਇਹ ਨਹੀਂ ਉਹਨਾਂ ਤੋਂ ਇੰਨੀ ਗੱਲ ਕਹਿ ਕੇ ਚਲੇ ਗਏ।
ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਹੀ।
ਕੀ ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨੇ ਬਰਸੀ ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਨਾਨਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ 'ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ੍ਹ ਵੀ ਕਹਿੰਦੇ ਕਿ ਦਰਬਾਰ ਕੱਲ੍ਹ ਵੀ ਗਏ ਨੇ ਘਰੋਂ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ੍ਹ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਜਿਹੜੇ ਸੀ, ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ, ਡੇਰੇ ਡੇਰਾ ਬਾਬਾ ਨਾਨਕ
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ? ਤੇ ਕਦੋਂ ਦੇ ਚੌੜਾ ਜੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ, ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ, ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਸਮਾਗਮਾਂ ਤੇ, ਧਾਰਮਿਕ ਸਮਾਗਮਾਂ ਤੇ, ਇਹ ਕੀ ਕਹਿ ਕੇ ਗਏ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ।
ਭਾਈ ਸਾਹਿਬ ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੱਡੀ, ਆਹ ਕੀ ਕਰ ਛੱਡੀ।
ਲੇਕਿਨ ਜਿਹੜੀ ਇੱਕ ਇਹ ਗੱਲ ਸਾਹਮਣੇ ਆ
ਗਲਤ ਗਲਤ ਜਾਂ ਠੀਕ ਹੈ ਬਾਰੇ ਬੋਲਣਾ ਨਹੀਂਗਾ।
ਆਹੋ
ਰਹੀ ਹੈ ਕਿ ਉਹਨਾਂ ਵੱਲੋਂ ਉੱਥੇ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਆਹੋ।
ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ। ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ।
ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਬੋਰੀ ਪਰਾਂ ਕਰਕੇ ਫੱਟੀ।
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ NarayanSinghChaura ਨੇ ਔਰ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ ਹੀ ਨਹੀਂ ਉਹਨਾਂ ਨੇ, ਤੇ ਇੰਨੀ ਗੱਲ ਕਹਿ ਕੇ ਚਲੇ ਗਏ।
ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ।
ਇਹ ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਨਾਨਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਕਿਹਾ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਅਹ, ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰੇ ਡੇਰਾ ਬਾਬਾ ਨਾਨਕ
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ? ਤੇ ਕਦੋਂ ਦੇ ਅਹ, ਚੌੜਾ ਜੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਅ, ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅ, ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਸਮਾਗਮਾਂ ਤੇ ਜਾਂ ਧਾਰਮਿਕ ਸਮਾਗਮਾਂ ਤੇ, ਇਹ ਕੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ, ਲੇਕਿਨ
ਭਾਈ ਸਾਹਿਬ ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੱਡੀ, ਆਹ ਕੀ ਕਰ ਛੱਡੀ।
ਗਲਤ ਗਲਤ ਜਾਂ ਠੀਕ ਹੈ ਬਾਰੇ ਬੋਲਣਾ ਨਹੀਂਗਾ।
ਜਿਹੜੀ ਇੱਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ
ਆਹ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਉਹਨਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ।
ਆਹੋ
ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ, ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਬੋਰੀ ਪਰਾਂ ਆਰਾਮ ਕਰ
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ NarayanSinghChaura ਨੇ ਔਰ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ, ਇਹ ਨਹੀਂ ਉਹਨਾਂ ਤੋਂ ਇੰਨੀ ਗੱਲ ਕਹਿ ਕੇ ਚਲੇ ਗਏ।
ਕੋਈ ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਹੀ।
ਕੀ ਅਹ, ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨੇ ਬਰਸੀ ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ ਜੀ। ਤੇ ਅਹ, ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਨਾਨਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਕਿਹਾ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਇਹ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਅਹ, ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰੇ ਡੇਰਾ ਬਾਬਾ ਨਾਨਕ
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ ਤੇ ਕਦੋਂ ਦੇ ਅਹ, ਚੌੜਾ ਜੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਅ, ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅ, ਅੱਗੇ ਵੀ ਜਾਂਦੇ ਨੇ ਸ਼੍ਰੀ ਜਥੇਦਾਰ ਧਾਰਮਿਕ ਸਮਾਗਮਾਂ ਤੇ, ਇਹ ਕੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ, ਲੇਕਿਨ
ਭਾਈ ਸਾਹਿਬ ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੱਡੀ, ਹੱਥ ਹੀ ਕਰ ਛੱਡੀ।
ਗਲਤ ਗਲਤ ਜਾਂ ਠੀਕ, ਇਸ ਬਾਰੇ ਬੋਲਣਾ ਨਹੀਂਗਾ।
ਜਿਹੜੀ ਇੱਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ
ਆਹ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਉਹਨਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ।
ਆਹੋ।
ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਬੋਰੀ ਪਰਾਂ ਕਰ ਦੇ
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ NarayanSinghChaura ਨੇ ਔਰ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ ਹੀ ਨਹੀਂ ਉਹਨਾਂ ਨੇ, ਤੇ ਇੰਨੀ ਗੱਲ ਕਹਿ ਕੇ ਚਲੇ ਗਏ।
ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਰੀ।
ਕੀ ਅਹ, ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨੇ ਬਰਸੀ ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ, ਤੇ ਅਹ, ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਆਣ ਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਅਹ, ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰੇ ਡੇਰਾ ਬਾਬਾ ਨਾਨਕ
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ ਤੇ ਕਦੋਂ ਦੇ ਅਹ, ਚੌੜਾ ਦੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਅ, ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਹੈ ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅ, ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਸਮਾਗਮਾਂ ਤੇ ਜਾਂਦੇ ਨੇ, ਧਾਰਮਿਕ ਸਮਾਗਮਾਂ ਤੇ, ਇਹ ਕੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ, ਲੇਕਿਨ
ਭਾਈ ਸਾਹਿਬ, ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੜੀ ਆ, ਕੀ ਕਰ ਛੜੀ।
ਗਲਤ ਗਲਤ ਜਾਂ ਠੀਕ, ਇਹ ਬਾਰੇ ਬੋਲਣਾ ਨਹੀਂਗਾ।
ਜਿਹੜੀ ਇੱਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ
ਆਹ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਉਹਨਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ।
ਆਹ
ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਉਹ ਗੋਰੀ ਪਰਾਂ ਕਰਕੇ ਕੱਟ।
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ NarayanSinghChaura ਨੇ ਔਰ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹ ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ ਛੇ ਕੁ ਵਜੇ ਇੱਥੋਂ ਘਰੋਂ ਗਏ ਨੇ, ਬਸ ਛੇ ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ ਹੀ ਨਹੀਂ ਉਹਨਾਂ ਨੇ, ਤੇ ਇੰਨੀ ਗੱਲ ਕਹਿ ਕੇ ਚਲੇ ਗਏ।
ਇਹ ਨਹੀਂ ਦੱਸਿਆ ਕਿ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਜਾਂ
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਹੀ।
ਕੀ ਅਹ, ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨਹੀਂ ਬਰਸੀ, ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ ਜੀ। ਤੇ ਅਹ, ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਆਣ ਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਕਿਹਾ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, ਦਰਬਾਰ ਸਾਹਿਬ ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਅਹ, ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰੇ ਡੇਰਾ ਬਾਬਾ ਨਾਨਕ?
ਅਸੀਂ ਚੁਰਾਨਵੇਂ ਦੇ ਇੱਥੇ ਆਏ।
ਪਿੰਡ ਸ਼ਰਤ ਤੇ ਕਦੋਂ ਦੇ ਅਹ, ਚੌੜਾ ਦੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆ ਨੂੰ ਉਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਅ, NarayanSinghChaura ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅ, ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਧਾਰਮਿਕ ਸਮਾਗਮਾਂ ਤੇ, ਇਹ ਕੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ।
ਭਾਈ ਸਾਹਿਬ, ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੜੀ ਆ, ਕੀ ਕਰ ਛੜੀ।
ਲੇਕਿਨ ਜਿਹੜੀ ਇੱਕ ਇਹ ਗੱਲ ਸਾਹਮਣੇ ਆ
ਗਲਤ ਗਲਤ ਜਾਂ ਠੀਕ ਹੈ ਬਾਰੇ ਬੋਲਣਾ ਨਹੀਂਗਾ।
ਆਹੋ
ਰਹੀ ਹੈ ਕਿ ਉਹਨਾਂ ਵੱਲੋਂ ਉੱਥੇ
ਉਹਨੇ ਉਹਨੂੰ ਉਹਨੂੰ ਜਾ ਕੇ ਪੁੱਛੋ।
ਆਹੋ,
ਫਾਇਰਿੰਗ ਕੀਤੀ ਗਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ। ਔਰ ਉਸ ਤੋਂ ਬਾਅਦ ਹੀ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ ਚੁਰਾਨਵੇਂ ਨੱਬੇ ਦੇ ਚੁਰਾਨਵੇਂ ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਉਹ ਡੋਰੀ ਪਰਾਂ ਕਰ ਦੇ।
ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ ਦਰਬਾਰ ਸਾਹਿਬ ਜਿਹੜੀ ਸਜ਼ਾ ਭੁਗਤਦੇ ਨੇ ਇੱਕ।